ਰਜਿੰਦਰ ਕੌਰ ਭੱਠਲ ਦੀ ਆਖਰੀ ਅਰਥੀ ਜਿਹੜੀ ਕਹਿੰਦੀ ਹੈ, ਆਖਰੀ ਕਫਨ ਵੀ ਕਾਂਗਰਸ ਪਾਰਟੀ ਦਾ ਉੱਠੂਗਾ। ਇਹ ਨਿੱਜੀ ਮੁਫਾਦ ਦੇਖਣ ਵਾਲੇ ਲੋਕ ਨੇ। ਮੈਂ ਜਿਸ ਟੱਬਰ 'ਚ ਪੈਦਾ ਹੋਈ ਹਾਂ, ਉੱਥੇ ਅਸੀਂ ਨਿੱਜੀ ਮੁਫਾਦ ਨੂੰ ਵਾਰ ਕੇ ਆਪਣੀ ਪਾਰਟੀ ਤੇ ਦੇਸ਼ ਦਾ ਮੁਫਾਦ ਦੇਖਿਆ। ਰਜਿੰਦਰ ਕੌਰ ਭੱਠਲ ਦੀ ਆਖਰੀ ਅਰਥੀ ਜਿਹੜੀ ਕਹਿੰਦੀ ਹੈ, ਆਖਰੀ ਕਫਨ ਵੀ ਕਾਂਗਰਸ ਪਾਰਟੀ ਦਾ ਉੱਠੂਗਾ।
ਲਗਾਤਾਰ ਕਾਂਗਰਸ ਨੂੰ ਲੋਕ ਛੱਡ ਕੇ ਕਾਂਗਰਸ ਅ, ਭਾਜਪਾ ਦੇ ਵਿੱਚ ਜਾ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਰਾਜਨੀਤੀ ਨੂੰ, ਕਿਉਂਕਿ ਲੋਕ ਸਭਾ ਚੋਣਾਂ ਦੇ ਨੇੜੇ ਹੀ ਇੱਦਾਂ?
ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਕਾਂਗਰਸ ਬਹੁਤ ਵੱਡੀ ਦੇਸ਼ ਦੀ ਪਾਰਟੀ ਹੈ ਔਰ ਮੈਂ ਅਸੀਂ ਇਹ ਚੁੱਪ ਕਰਕੇ ਇਸ ਨੂੰ ਬੈਠ ਕੇ ਦੇਖ ਨਹੀਂ ਸਕਦੇ। ਮੈਂ ਤਿੰਨ ਚਾਰ ਦਿਨਾਂ ਦੀਆਂ ਘਟਨਾਵਾਂ ਕਿ ਇੱਧਰੋਂ ਉੱਧਰੋਂ ਦਲ ਬਦਲੀ ਜਿਵੇਂ ਆਪਾਂ ਕਹਿੰਦੇ ਹਾਂ ਹੋ ਰਹੀ ਹੈ, ਇਹਦੇ ਵਾਸਤੇ ਫੌਰੀ ਤੌਰ 'ਤੇ ਦਿੱਲੀ ਜਲਦੀ ਜਾ ਰਹੀ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਹਾਈ ਕਮਾਂਡ ਨਾਲ ਬੈਠ ਕੇ ਕਿ ਆਪਾਂ ਅੰਦਰ ਝਾਤੀ ਮਾਰੀਏ, ਪੜਚੋਲ ਕਰੀਏ ਕਿ ਸਾਡੀ ਆਪਣਾ ਕੋਈ ਐਡਵਾਈਜ਼ਰੀ ਕਮੇਟੀਆਂ ਦੇ ਵਿੱਚ ਦਿੱਤੇ ਹੋਏ ਫੈਸਲਿਆਂ ਦੇ ਵਿੱਚ ਕੋਈ ਕਮੀ ਹੈ ਕਿ ਜਾਂ ਲੋਕਾਂ ਵਿੱਚ ਕਮੀ ਹੈ, ਇਹਨੂੰ ਕਿਵੇਂ ਰੋਕਿਆ ਜਾ ਸਕਦਾ। ਅਸੀਂ ਅੱਖਾਂ ਦੇ ਸਾਹਮਣੇ ਕਾਂਗਰਸ ਪਾਰਟੀ ਮਰਨ ਨਹੀਂ ਦੇਣੀ। ਅਸੀਂ ਹੁਣ ਇਹ ਫੈਸਲਾ ਕੀਤਾ, ਸਾਰੇ ਹੋਰ ਵੀ ਪੁਰਾਣੇ ਲੀਡਰ ਨੇ, ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ ਔਰ ਸਪੈਸ਼ਲੀ ਮੈਂ ਮੈਂ ਕਿਉਂਕਿ ਇਸ ਪਾਰਟੀ ਵਿੱਚ ਅੱਖਾਂ ਖੋਲ੍ਹੀਆਂ, ਅੱਖਾਂ ਦੇ ਸਾਹਮਣੇ ਅਸੀਂ ਆਪਣੀ ਪਾਰਟੀ ਮਰਦੀ ਤੇ ਡੁੱਬਦੀ ਨਹੀਂ ਦੇਖਣਾ ਚਾਹੁੰਦੇ। ਜਾ ਕੇ ਮੈਂ ਸੋਨੀਆ ਜੀ, ਰਾਹੁਲ ਜੀ, ਹੋਰ ਲੀਡਰਸ਼ਿਪ ਖੜਗੇ ਜੀ, ਸਾਰਿਆਂ ਨੂੰ ਮਿਲ ਕੇ ਆਪਣੀ ਰਾਏ ਵੀ ਦੇਵਾਂਗੀ ਔਰ ਉਹਨਾਂ ਨੂੰ ਪੂਰਾ ਅਲਰਟ ਵੀ ਕਰੂੰਗੀ, ਇੱਕ ਮੰਥਨ ਕਰਨ ਵਾਸਤੇ ਵੀ ਕਹੂੰਗੀ।